ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਸ਼ੌਕੀਨ ਚੰਬੀ ਘੋੜੀ ਦਿਖਾਉਣੀ ਆ, ਸੋਹਣੀਆਂ ਬਣਤਰਾਂ ਵਾਲੀ। ਘੋੜੀ ਸੋਹਣੀ ਬਹੁਤ ਜ਼ਿਆਦੇ ਆ ਗਈ ਤੇ ਮੌਕੇ ਤੇ ਘੋੜੀ ਹੈਗੀ ਆ ਸੂਈ ਵੀ, ਇਹਦੇ ਮਗਰ ਹੈਗਾ ਗਾ ਢਾਈ ਮਹੀਨੇ ਉਮਰ ਦਾ ਵਛੇਰਾ, ਉਹ ਵੀ ਆਪਾਂ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਘੋੜੀ ਦਾ ਤੁਸੀਂ ਡਿਜ਼ਾਈਨ ਚੈੱਕ ਕਰੋ, ਗਰਦਨ ਗੁਰਦਨ ਬੜੀ ਪਤਲੀ ਤੇ ਲੰਮੀ ਆ, ਬੇਲ ਬਹੁਤ ਜ਼ਿਆਦਾ ਚੰਗੀ ਆ ਘੋੜੀ ਦੀ। ਘੋੜੀ ਹੈ ਭਾਵੇਂ ਚੰਬੀ, ਪਰ ਜਿਹੜੇ ਇਹਦੇ ਕਰੈਕਟਰ ਆ, ਇਹਦੀਆਂ ਬਣਤਰਾਂ ਨੇ, ਗੱਲਬਾਤ ਆ ਜਿਹੜੀ ਇਹਦੀ 'ਚ, ਉਹ ਸਾਰੀ ਮਾਰਵਾੜੀ ਘੋੜੀਆਂ ਵਾਲੀ ਆ। ਪੱਕਾ ਰੰਗ ਆ ਦੋਸਤੋ ਇਹਦਾ ਕਾਲਾ, ਤੇ ਬਾਕੀ ਬੱਚੇ ਵੀ ਬਹੁਤ ਜ਼ਿਆਦਾ ਡਿਜ਼ਾਈਨ ਵਾਲੇ ਸੋਹਣੇ ਦਿੰਦੀ ਆਗੀ, ਸ਼ੋਅ ਕੁਆਲਿਟੀ ਵਾਲੇ, ਜਿਨ੍ਹਾਂ ਦਾ ਡਿਜ਼ਾਈਨ ਗਰਦਨ ਗੁਰਦਨ ਇਹਦੇ ਵਾਂਗੂ ਲੰਮੀ ਆਉਂਦੀ ਆ, ਪਹਿਲਾਂ ਜਿਹੜੇ ਬੱਚੇ ਦਿੱਤੇ ਆ ਘੋੜੀ ਨੇ। ਦੂਸਰੀ ਗੱਲ ਆ ਜਿਹੜੀ, ਇਹਨੂੰ ਤੁਸੀਂ ਨੁਕਰੇ ਘੋੜੇ ਤੋਂ ਮੇਟ ਕਰਾ ਕੇ ਨੁਕਰਾ ਬੱਚਾ ਵੀ ਲੈ ਸਕਦੇ ਹੋ। ਪਹਿਲਾਂ ਇਹਨੇ ਜਿਹੜੇ ਇੱਕ ਦੋ ਬੱਚੇ ਨੁਕਰੇ ਵੀ ਦਿੱਤੇ ਆ, ਤੇ ਜੇ ਤੁਸੀਂ ਚਾਹੋ ਮਾਰਵਾੜੀ ਘੋੜੇ ਤੋਂ ਮੇਟ ਕਰਾ ਕੇ ਇਹ ਮਾਰਵਾੜੀ ਬੱਚਾ ਵੀ ਚੰਗਾ ਦੇ ਦਿੰਦੀ ਆ। ਉਹਦੇ 'ਚ ਐ ਨਹੀਂ ਹੈਗਾ ਵੀ ਚੰਬਾ ਟੱਚ ਆਊਗਾ, ਪੱਕੇ ਰੰਗ ਦਾ ਬੱਚਾ ਸੋਹਣਾ ਆਉਂਦਾ ਗਾ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਹੋ ਜਿਹੀ ਘੋੜੀ ਖਰੀਦਣਾ ਚਾਹੁੰਦਾ ਤਾਂ ਗੌਰ ਕਰ ਲਿਓ। ਘੋੜੀ ਦਾ ਜਿਹੜਾ ਕੱਦ ਆ ਸਾਢੇ ਇਕਾਹਠ ਇੰਚ ਆ ਤੇ ਉਮਰ ਤਕਰੀਬਨ ਸੱਤ ਕੁ ਸਾਲ ਆ। ਆਹ ਹੁਣ ਇਹਦੇ ਮਗਰ ਜਿਹੜਾ ਵਛੇਰਾ, ਤੁਸੀਂ ਇਹਦਾ ਵੀ ਡਿਜ਼ਾਈਨ ਚੈੱਕ ਕਰੋ। ਢਾਈ ਮਹੀਨੇ ਬੱਚੇ ਦੀ ਉਮਰ ਆ, ਕੱਦ ਕਾਠ ਗਰੋਥ ਚੰਗੀ ਕਰਦਾ ਆਉਂਦਾ। ਬਾਕੀ ਲੈਂਥ ਚੈੱਕ ਕਰੋ, ਜਿਵੇਂ ਮੈਂ ਤੁਹਾਨੂੰ ਗੱਲ ਪਹਿਲਾਂ ਦੱਸ ਕੇ ਹਟਿਆ ਵੀ ਸੋਹਣੇ ਡਿਜ਼ਾਈਨ ਵਾਲੇ ਬੱਚੇ ਦਿੰਦੀ ਆ। ਗਰਦਨ ਪਤਲੀ ਬੜੀ ਆ ਇਹਦੀ ਵੀ ਬੱਚੇ ਦੀ, ਫੇਸ ਕੁਆਲਿਟੀ ਚੈੱਕ ਕਰੋ, ਕੰਨ ਵੀ ਸੋਹਣੇ ਆ। ਸੋ ਇਸ ਤਰ੍ਹਾਂ ਬਰੀਕੀਆਂ ਵਾਲੇ ਬੱਚੇ ਦਿੰਦੀ ਹੈਗੀ। ਇਹ ਆਪ ਹੈਗਾ ਗਾ ਨੁਕਰੇ ਘੋੜੇ ਦਾ ਤੇ ਹਾਥੀ ਘੋੜੇ ਦਾ ਬੱਚਾ ਦੋਸਤੋ, ਇੱਕ ਜਗਰਾਵਾਂ ਸਾਈਡ ਨੁਕਰਾ ਘੋੜਾ, ਉਹਦਾ ਪੁੱਤ ਆ ਇਹ, ਹਾਥੀ ਦਾ ਇਹ ਪੋਤਾ ਹੋ ਗਿਆ ਦੋਸਤੋ। ਸੋ ਦੁਬਾਰੇ ਹਾਲੇ ਬਾਈ ਨੇ ਘੋੜੀ ਮੇਟ ਨਹੀਂ ਕਰਾਈ, ਤੇ ਐਡਰੈਸ ਤੇ ਨੰਬਰ ਕਰ ਲਓ ਨੋਟ। ਘੋੜੀ ਸਵਾਰੀ ਸਬੂਰੀ ਦੇ ਹੱਕ ਨੂੰ ਵੀ ਬਹੁਤ ਜ਼ਿਆਦਾ ਚੰਗੀ ਆ। ਅੱਗੇ ਤੁਹਾਨੂੰ ਆਪਾਂ ਇਹਦਾ ਤੋਰਾ ਚੈੱਕ ਕਰਾਵਾਂਗੇ। ਇਹ ਬਣਿਆ ਤਣਿਆ ਜਿਹੜਾ ਸੈੱਟ ਆ ਬਾਈ ਨੇ ਕਰਨਾਗਾ ਸੇਲ। ਸੋ ਡਿਟੇਲ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸੱਤ ਕੁ ਸਾਲ ਇਹਦੀ ਉਮਰ ਆ, ਕੱਦ ਸਾਢੇ ਇਕਾਹਠ ਇੰਚ ਆ, ਬਛੇਰਾ ਇਹਦੇ ਮਗਰ ਢਾਈ ਮਹੀਨੇ ਉਮਰ ਦਾ। ਲੁਧਿਆਣੇ ਦੇ ਬਿਲਕੁਲ ਨਾਲ ਲੱਗਵਾਂ ਪਿੰਡ ਆਗਾ ਲਹਾਰਾ, ਨਹਿਰ ਦੇ ਬਿਲਕੁਲ ਨਾਲ ਲੱਗਵਾਂ ਪਿੰਡ ਆਗਾ ਲਹਾਰਾ। ਸੋ ਉੱਥੇ ਬਾਈ ਸੁਖਵੀਰ ਦੇ ਕੋਲੇ ਆ ਇਹ ਘੋੜੀ। ਆ ਤੋਰਾ ਤੂਰਾ ਚੈੱਕ ਕਰੋ, ਸੋਹਣਾ ਤੁਰਦੀ ਆ, ਗਰਦਨ ਗੁਰਦਨ ਸ਼ੋ ਬਹੁਤ ਜ਼ਿਆਦਾ ਕਰਦੀ ਹੈਗੀ, ਪਿੱਠ ਪੁੜੇ ਦੀ ਚੰਗੀ ਆ। ਬਾਕੀ ਇੱਕ ਗੱਲ ਹੋਰ ਦੇਖੋ, ਜਿਵੇਂ ਘੋੜੀ ਸੂ ਕੇ ਹਟੀ ਆ, ਟੁੱਟੀ ਨਹੀਂ ਹੈਗੀ ਘੋੜੀ, ਤਿਆਰ ਆ, ਮੌਕੇ ਦੀ ਕੰਡੀਸ਼ਨ ਆ ਜਿਹੜੀ ਇਹਦੀ। ਸੋ ਨੰਬਰ ਬਾਈ ਸੁਖਵੀਰ ਦਾ ਕਰ ਲਓ ਨੋਟ, ਇਕਿਆਸੀ ਚਾਰ ਛਿਆਹਠ ਤੇਤੀ ਇੱਕ ਸੌ ਸੋਲਾਂ। ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਬਾਈ ਦੇ ਪਿੰਡ ਲਹਾਰੇ ਜਾ ਕੇ ਘੋੜੀ ਦੇਖ ਕੇ ਖਰੀਦ ਸਕਦੇ ਹੋ। ਤੇ ਅੱਗੇ ਜਿਵੇਂ ਹੁਣ ਸੀਜ਼ਨ ਵੀ ਵਧੀਆ ਆਜੂ, ਮੌਸਮ ਸੋਹਣਾ, ਤਾਂ ਤੁਸੀਂ ਆਪਦੀ ਮਰਜ਼ੀ ਦੇ ਘੋੜੇ ਤੋਂ ਇਹਨੂੰ ਮੇਟ ਕਰਾ ਕੇ ਚੰਗਾ ਬੱਚਾ ਲੈ ਸਕਦੇ ਹੋ। ਕੱਦ ਵੀ ਘੋੜੀ ਦਾ ਸੋਹਣਾ, ਡਿਜ਼ਾਈਨ ਵੀ ਚੰਗਾ ਗਾ। ਤੇ ਕਾਲ ਕਰ ਲਿਓ ਸੁਖਵੀਰ ਨੂੰ, ਲਹਾਰੇ ਪਿੰਡ ਵਾਲੇ ਨੂੰ। ਘੋੜੀ ਸਾਊ ਸ਼ਰੀਫ ਆ, ਬੱਚਾ ਵੀ ਬਹੁਤ ਜ਼ਿਆਦਾ ਚੰਗਾ ਬਣੂ, ਚੰਗਾ ਸੋਹਣਾ ਨਿਖਰੂਗਾ। ਸੋ ਫੋਨ ਲਾ ਕੇ ਗੱਲਬਾਤ ਤੁਸੀਂ ਕਰ ਸਕਦੇ ਹੋ। ਰੇਟ ਦੀ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਫੋਨ ਤੇ ਹੋਊ। ਘੋੜੀ ਇਸ ਵਕਤ ਮੌਕੇ ਤੇ ਤਿਆਰ ਬਰ ਤਿਆਰ ਆ ਦੋਸਤੋ।